ਤਾਂ ਬੇਹੱਦ ਵੱਡੀ ਖਬਰ ਗੁਰੂ ਨਗਰੀ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਹਿਲਾ SHO ਤੇ ਕੁਝ ਸ਼ਰਾਬੀਆਂ ਨੇ ਹਮਲਾ ਕਰ ਦਿੱਤਾ। SHO ਜ਼ਖਮੀ ਹੋਏ, ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਹਮਲਾਵਰ ਨੂੰ ਕਾਬੂ ਕਰ ਲਿਆ, ਜਿਸ ਦੀ ਪਹਿਚਾਣ ਸੁਖਜੀਤ ਸਿੰਘ ਵਜੋਂ ਹੋਈ ਹੈ, ਜੋ ਕਿ ਚੌਵੀ ਸਾਲਾਂ ਦਾ ਹੈ। ਮੁਲਜ਼ਮ ਸੁਖਜੀਤ ਸਿੰਘ ਇੱਕ ਫੌਜੀ ਹੈ, ਜਿਸ ਨੇ ਨਸ਼ਾ ਕਰਕੇ ਪਹਿਲਾਂ ਲੋਕਾਂ ਦੇ ਨਾਲ ਆਪਣੇ ਸਾਥੀਆਂ ਸਮੇਤ ਲੜਾਈ ਕੀਤੀ, ਫਿਰ SHO ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਵੇਰਕਾ ਪੁਲਿਸ ਸਟੇਸ਼ਨ ਦੀ SHO ਅਮਨਜੋਤ ਕੌਰ, ਜੋ ਕਿ ਸ਼ਾਮ ਵੇਲੇ ਨਾਕੇ ਤੇ ਮੌਜੂਦ ਸਨ, ਉਹਨਾਂ ਨੂੰ ਕਾਲ ਆਉਂਦਾ ਹੈ ਕਿ ਵੇਰਕਾ ਥਾਣੇ ਅਧੀਨ ਪੈਂਦੇ ਮੂਧਲ ਵਿਖੇ ਇੱਕ ਠੇਕੇ ਦੇ ਬਾਹਰ ਲੜਾਈ ਹੋ ਰਹੀ ਹੈ। ਦੋ ਗੁੱਟ ਜੋ ਕਿ ਹਥਿਆਰਬੰਦ ਨੇ ਆਪਸ ਦੇ ਵਿੱਚ ਲੜ ਰਹੇ ਨੇ। ਦਬੰਗ ਮਹਿਲਾ SHO ਮੌਕੇ ਤੇ ਪਹੁੰਚੇ, ਉਹਨਾਂ ਨੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਧਿਰ ਦੇ ਵੱਲੋਂ SHO ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਹਨਾਂ ਦੇ ਸਿਰ, ਬਾਹਾਂ ਅਤੇ ਕੰਨ ਤੇ ਸੱਟਾਂ ਲੱਗੀਆਂ, ਜਿਸ ਤੋਂ ਬਾਅਦ SHO ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਅਤੇ ਉਸ ਨੂੰ ਹਸਪਤਾਲ ਲੈ ਕੇ ਜਾਇਆ ਗਿਆ। ਹਮਲਾਵਰਾਂ ਦੀ ਗੱਲ ਕਰੀਏ ਤਾਂ ਉਹ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲੈਂਦਿਆਂ ਨਾਕੇ ਲਗਾਏ। ਕੁਝ ਹੀ ਘੰਟਿਆਂ ਦੇ ਵਿੱਚ ਹਮਲਾਵਰ ਸੁਖਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਮੁਤਾਬਕ ਮੁੱਖ ਮੁਲਜ਼ਮ ਫੌਜੀ ਹੈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਫੌਜ ਅੰਦਰ ਭਰਤੀ ਹੋਇਆ ਸੀ, ਠੇਕੇ ਬਾਹਰ ਖੜ ਕੇ ਸ਼ਰਾਬ ਪੀ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਲੜਾਈ ਕੀਤੀ, SHO ਪਹੁੰਚੀ ਅਤੇ ਇਹ ਕਾਂਡ ਹੋ ਗਿਆ।
ਪੈਟਰੋਲ ਪੰਪ ਹੈ, ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਲੜਾਈ ਕਰ ਰਹੀਆਂ ਸਨ, ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ SHO ਵੇਰਕਾ, ਉਹ ਸਾਡੇ ਲੇਡੀ ਆਫੀਸਰ ਨੇ, ਅਮਨਜੋਤ ਕੌਰ, ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਗਏ। ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ SHO ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ, ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ ਪਚਵੰਜਾ, ਇੱਕ ਸੌ ਨੌ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ, ਇੱਕ ਸੌ ਬੱਤੀ, ਇੱਕ ਸੌ ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਉਰਫ ਫੌਜੀ, ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ, ਉਹਨੂੰ ਸਾਡੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ ਅਕਿਊਜ਼ਡ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ, ਉਹਦੇ ਰਿਲੇਟਡ ਇੱਕ ਅਲੱਗ ਮੁਕੱਦਮਾ ਦਰਜ ਕੀਤਾ ਗਿਆ ਔਰ ਇਹ ਜਿਹੇ ਜਿਹੜੇ ਮਾੜੇ ਅਨਸਰ ਆ, ਉਹਨਾਂ ਤੇ ਕਮਿਸ਼ਨਰੇਟ amritsar ਪੁਲਿਸ ਵੱਲੋਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੂਜੇ ਪਾਸੇ ਕੈਬਨਿਟ ਮੰਤਰੀ Kudeepdhaliwal ਨੇ ਹਸਪਤਾਲ ਦਾ ਦੌਰਾ ਕਰਕੇ ਜ਼ਖਮੀ SHO ਦਾ ਹਾਲਚਾਲ ਪੁੱਛਿਆ ਅਤੇ ਉਸ ਦੀ ਬਹਾਦਰੀ ਦੀ ਸ਼ਲਾਘਾ ਕੀਤੀ। ਉਹਨਾਂ ਨੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦੇਣ ਦਾ ਐਲਾਨ ਵੀ ਕੀਤਾ ਅਤੇ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਵਾਲੇ ਦਿਨ SHO ਨੂੰ ਸਨਮਾਨਿਤ ਕਰਨ ਦੇ ਨਾਲ-ਨਾਲ ਉਹਨਾਂ ਦੀ ਤਰੱਕੀ ਕਰਨ ਦਾ ਵੀ ਐਲਾਨ ਕਰ ਦਿੱਤਾ।
रात को एक मूदल गांव है वेरके के लागे, उधर एक शराब के हाथे के बाद कुछ लोग आपो में लड़ रहे थे शराब पीकर। वो उसको इतला मिली, वो मौके पे गई। मौके पे जब गई, वो लोग ज्यादा थे, इनके पास फोर्स कम थी, तो उन लोगों ने इस पे अटैक कर दिया। सिर पे, ਕੰਨ पे ਸੱਟਾਂ लगी, उसको कोई बात नहीं, पर जितनी बहादुरी से अमनजोत ਰਾਤੀ उनके साथ लड़ी, ਅਕੱਲੀ लड़ी जिन्हें। और मैं समझदा कि ਇਦਾਂ ਦੇ इस तरह ਦੇ जो हमारे Punjab police के जवान हैं, वही पंजाब के लिए जानां देते हैं, पंजाब के लिए लड़ते हैं। तो मैं उसको अपनी सरकार की तरफ से, सरदार भगवंत सिंह मान मान जी की सरकार की तरफ से उसको थापड़ा देना था कि आपके साथ है पूरी सरकार, पंजाब सरकार पूरी आपके साथ है, पुलिस पूरी आपके साथ है, घबराने की कोई ਲੋੜ नहीं। और मेरी वो छोटी बहन ਸਾਡੀ ਧੀਆਂ ਵਰਗੀ ਹੈ, वो पूरी है इस ਵੇਲੇ फुल फ्लाइट। हाँ, मैं उसको सम्मानित भी किया शॉल दे के, और एक ਇਕਵੰਜਾ हजार की राशि जो बहादुरी का नाम वो भी देंगे। और मैंने सीपी साहब को बोला है कि इनको मतलब जो मतलब बहादुरी का पुरस्कार दिवाने के लिए आप सरकार को लिखे, मैं भी मतलब सरकार को बोलूंगा ऊपर, और ਅਸੀਂ ਕੋਸ਼ਿਸ਼ ਕਰਾਂਗੇ मैं और सीपी जी के पंद्रह अगस्त को इस अमनजोत को हम सम्मान।
ਤਾਂ ਐਸੇ ਜਾਂਬਾਜ਼ ਪੁਲਿਸ ਅਫਸਰਾਂ ਦੀ ਤਾਰੀਫ ਤਾਂ ਬਣਦੀ ਹੈ, ਕਿਉਂਕਿ ਜਿਸ ਤਰ੍ਹਾਂ ਇਸ ਮਹਿਲਾ ਜੋ ਕਿ ਇੱਕ SHO ਹੈ ਅਮਨਦੀਪ ਕੌਰ, ਉਹਨਾਂ ਨੇ ਨਸ਼ੇੜੀਆਂ ਦਾ ਮੁਕਾਬਲਾ ਕੀਤਾ, ਜ਼ਖਮੀ ਹੋਣ ਦੇ ਬਾਵਜੂਦ ਆਪਣਾ ਆਪਾ ਨਹੀਂ ਖੋਇਆ, ਬੰਦੂਕ ਨਹੀਂ ਚਲਾਈ। ਹੁਣ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਤੇ ਉਹਨਾਂ ਨੂੰ ਤਰੱਕੀ ਵੀ ਮਿਲੇਗੀ ਤੇ ਸਨਮਾਨ ਰਾਸ਼ੀ ਵੀ।